ਕੈਨੇਡਾ P R ਲਈ ਤੇ Canada P G W P work permit ਲਈ ਜਿਨ੍ਹਾਂ ਨੂੰ ਸੱਤ ਬੈਂਡ, ਜਿਨ੍ਹਾਂ ਨੂੰ ਸਾਢੇ ਪੰਜ ਬੈਂਡ ਜਾਂ ਫਿਰ ਜਿਨ੍ਹਾਂ ਨੂੰ ਅੱਠ ਸੱਤ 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 ਬੈਂਡ ਚਾਹੀਦੇ ਸੀ, ਬਹੁਤ ਬਹੁਤ ਜ਼ਿਆਦਾ ਵਧਾਈਆਂ ਉਹਨਾਂ ਸਾਰੇ ਭੈਣਾਂ ਨੂੰ, ਉਹਨਾਂ ਸਾਰੇ ਭਰਾਵਾਂ ਨੂੰ ਜਿਨ੍ਹਾਂ ਨੇ ਸਾਡੇ ਨਾਲ ਜੁੜ ਕੇ ਪ੍ਰੈਡਿਕਸ਼ਨ ਪੀਡੀਐਫ ਉੱਤੇ ਸੌ ਪਰਸੈਂਟ ਵਰਕ ਕਰਕੇ ਆਪਣੇ ਵਰਕ ਪਰਮਿਟ ਨੂੰ ਤੇ ਆਪਣੇ ਉਸ ਦੇ ਨਾਲ ਨਾਲ ਪੀਆਰ ਨੂੰ ਪੱਕਾ ਕਰ ਲਿਆ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ, ਬਹੁਤ ਸੋਹਣਾ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲਿਆ। ਸਿਰਫ ਪੰਦਰਾਂ ਦਿਨਾਂ ਦੀ ਤਿਆਰੀ ਕਰਕੇ ਇਹਨਾਂ ਦਾ ਰਿਜ਼ਲਟ ਇੰਨਾ ਜ਼ਿਆਦਾ ਵਧੀਆ ਆਪਾਂ ਨੂੰ ਦੇਖਣ ਨੂੰ ਮਿਲਿਆ ਹੈ। ਪੰਦਰਾਂ ਦਿਨਾਂ ਦੀ ਤਿਆਰੀ ਇਹਨਾਂ ਨੇ ਕਿਵੇਂ ਕੀਤੀ? ਅਸੀਂ ਪ੍ਰੈਡਿਕਸ਼ਨ ਪਲੱਸ ਪੀਡੀਐਫ ਨੂੰ ਪ੍ਰੋਵਾਈਡ ਕਰਾਉਣੇ ਆ। ਜੇਕਰ ਕਿਸੇ ਵੀ ਭੈਣ ਭਰਾ ਨੂੰ ਪ੍ਰੈਡਿਕਸ਼ਨ ਤੇ ਉਸ ਦੀ ਪੀਡੀਐਫ ਚਾਹੀਦੀ ਆ, ਉਹ ਸਾਡੇ ਨਾਲ ਜੁੜ ਕੇ ਪ੍ਰੈਡਿਕਸ਼ਨ ਪਲੱਸ ਪੀਡੀਐਫ ਨੂੰ ਪਰਚੇਜ਼ ਕਰ ਸਕਦਾ ਹੈ। ਪ੍ਰੈਡਿਕਸ਼ਨ ਪੀਡੀਐਫ ਦੇ ਨਾਲ ਅਸੀਂ ਆਨਲਾਈਨ ਕਲਾਸਿਸ ਦੇ ਲਿੰਕ ਪ੍ਰੋਵਾਈਡ ਕਰਾਉਣੇ ਆ, ਜੋ ਕਿ ਬਿਲਕੁਲ ਫ੍ਰੀ ਆਫ ਕਾਸਟ ਆ। ਐਗਜ਼ਾਮ ਡੇਟ ਪ੍ਰੋਵਾਈਡ ਕਰਾਉਣੇ ਆ, ਉਸ ਦੇ ਨਾਲ ਪ੍ਰੋਵਾਈਡ ਕਰਾਉਣੇ ਆ ਬੈਸਟ ਐਗਜ਼ਾਮ ਲੋਕੇਸ਼ਨ। ਇਹ ਤਿੰਨੇ ਚੀਜ਼ਾਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਆਨਲਾਈਨ ਕਲਾਸਿਸ ਸਟੂਡੈਂਟ ਕਿਤੇ ਵੀ ਬੈਠ ਕੇ ਉਸ ਨੂੰ ਕਲਿੱਕ ਕਰਕੇ ਆਪਣੀ ਪੜ੍ਹਾਈ ਕਰ ਸਕਦਾ ਹੈ। ਉਹਨਾਂ ਦੇ ਵਿੱਚ ਦੱਸੀਆਂ ਗਈਆਂ ਟਿਪਸ ਐਂਡ ਟ੍ਰਿਕਸ ਨੂੰ ਸਿੱਖ ਕੇ ਅੱਠ ਸੱਤ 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 ਬੈਂਡ ਸਕੋਰ ਵੀ ਲੈ ਸਕਦਾ ਹੈ। ਜਿਨ੍ਹਾਂ ਨੇ ਹੁਣ P G W P work permit apply ਕਰਨ ਲਈ ਸਾਢੇ ਪੰਜ ਛੇ ਬੈਂਡ ਚਾਹੀਦੇ ਜਾਂ ਸੱਤ ਬੈਂਡ ਚਾਹੀਦੇ ਆ, ਇਹ ਟੀ ਆਰ ਐਫ ਦੋ ਸਾਲ ਲਈ ਵੈਲਿਡ ਹੁੰਦਾ ਹੈ। ਜੇਕਰ ਤੁਸੀਂ ਟੈਸਟ ਦਿੰਦੇ ਹੋ, ਜੇਕਰ ਤੁਸੀਂ ਹੁਣ ਅੱਠ ਸੱਤ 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 ਬੈਂਡ ਸਕੋਰ ਲੈ ਲੈਂਦੇ ਹੋ ਪੰਦਰਾਂ ਵੀਹ ਦਿਨ ਤਿਆਰੀ ਕਰਕੇ, ਤਾਂ ਉਸ ਤੋਂ ਬਾਅਦ ਤੁਸੀਂ ਤੁਹਾਨੂੰ ਦੋ ਸਾਲ ਤੱਕ ਪੇਪਰ ਦੇਣ ਦੀ ਲੋੜ ਨਹੀਂ। ਜੇਕਰ ਤੁਹਾਨੂੰ ਪੀਆਰ ਵੀ ਲੈਣੀ ਪਊਗੀ ਤਾਂ ਇਹਨਾਂ ਬੈਂਡ ਸਕੋਰ ਉੱਤੇ ਹੀ ਤੁਸੀਂ ਪੀਆਰ ਲੈ ਸਕਦੇ ਹੋ। ਜੇਕਰ ਨਹੀਂ ਤੁਹਾਡੇ ਸੱਤ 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 ਸਕੋਰ ਪੀਆਰ ਲਈ ਲੈਣੇ ਪਏ, ਇਨ ਦਾ ਫਿਊਚਰ ਜਾ ਕੇ ਹੋਰ ਸਾਲ ਨੂੰ, ਡੇਢ ਸਾਲ ਨੂੰ ਤੁਹਾਨੂੰ ਦੁਬਾਰਾ ਫੇਰ ਪੇਪਰ ਦੇਣਾ ਪਊਗਾ। ਇਸ ਲਈ ਕੁਝ ਸਟੂਡੈਂਟ ਬਹੁਤ ਜ਼ਿਆਦਾ ਦਿਮਾਗ ਤੋਂ ਕੰਮ ਕਰ ਰਹੇ ਆ, ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਗਾ ਰਹੇ ਆ, ਜਿਸ ਦੀ ਵਜ੍ਹਾ ਨਾਲ ਉਹ ਕਾਫੀ ਜ਼ਿਆਦਾ ਅੱਗੇ ਵੀ ਆ ਬਹੁਤ ਸਾਰੇ ਸਟੂਡੈਂਟਸ ਨਾਲੋਂ ਔਰ ਬਹੁਤ ਜ਼ਿਆਦਾ ਅੱਗੇ ਸਕਸੈਸਫੁੱਲ ਵੀ ਆ। ਸੋ ਜੇਕਰ ਤੁਸੀਂ ਤੁਹਾਨੂੰ ਵੀ ਆਈ E L T S ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤੁਸੀਂ ਵੀ ਪ੍ਰੈਡਿਕਸ਼ਨ ਪੀਡੀਐਫ ਲੈ ਕੇ ਘਰੇ ਬੈਠ ਕੇ ਉਸ ਦੀ ਪੰਦਰਾਂ ਵੀਹ ਦਿਨ ਤਿਆਰੀ ਕਰਕੇ ਆਪਣਾ ਵਧੀਆ ਬੈਂਡ ਸਕੋਰ ਲੈ ਸਕਦੇ ਹੋ। WhatsApp number ਤੁਹਾਡੀ ਸਕਰੀਨ ਦੇ ਉੱਤੇ ਆ, ਆਲ ਓਵਰ ਪ੍ਰੂਫ ਸਟੂਡੈਂਟਸ ਦੇ ਤੁਹਾਡੀ ਸਕਰੀਨ ਦੇ ਉੱਤੇ ਆ। ਹੁਣ ਸਿਰਫ ਤੁਹਾਡੇ ਮਾਈਂਡ ਦੇ ਵਿੱਚ ਇੱਕ ਨੰਬਰ ਸ਼ੋ ਹੋ ਰਿਹਾ, WhatsApp message ਕਰੋ, ਮੈਸੇਜ ਕਰਕੇ ਪੀਡੀਐਫ ਨੂੰ ਬਾਏ ਕਰ ਸਕਦੇ ਹੋ ਤੇ ਘਰੇ ਬੈਠ ਕੇ ਤੁਸੀਂ ਤਿਆਰੀ ਕਰਕੇ ਬਹੁਤ ਵਧੀਆ ਸਕੋਰ ਲੈ ਸਕਦੇ ਹੋ। ਧੰਨਵਾਦ।